ਸਰਕਾਰ ਕੀ ਨਾਮ ਹੈ ਤੁਹਾਡਾ ਹਰਦੀਪ ਸਿੰਘ ਜੀ ਕੀ ਕਹਿਣਾ ਚਾਹੁੰਦੇ ਹੋ ਅੱਜ ਪੰਜਾਬ ਪੁਲਿਸ ਆ ਜਿਹੜੀ ਚਲਾਨ ਦੀ ਜਗ੍ਹਾ ਤੇ ਬੂਟੇ ਬੰਨ ਰਹੀ ਹੈ ਨਹੀਂ ਜੀ ਬਹੁਤ ਵਧੀਆ ਕਦਮਾਂ ਦਾ ਵੀਰ ਜੀ ਹੁੰਦਾ ਅੱਜ ਕੱਲ ਦੇਖੋ ਰੋਖਾ ਜ਼ਰੂਰੀ ਹੋ ਗਏ ਜਿਸ ਤਰੀਕੇ ਨਾਲ এনवायरमेंट ਦੇ ਵਿੱਚ ਹੁਣ ਟੈਂਪਰੇਚਰ ਵੱਧਦਾ ਜਾ ਰਿਹਾ ਹੈ ਬਹੁਤ ਜ਼ਿਆਦਾ ਜ਼ਰੂਰੀ ਹੈ ਹਰ ਇੱਕ ਨੂੰ ਰੁਖ ਲਗਾਉਣਾ ਚਾਹੀਦਾ ਜਿਵੇਂ ਲੋਕਾਂ ਨੂੰ ਹਦਾਇਤ ਵੀ ਕੀਤੀ ਜਾਂਦੀ ਹੈ ਜਿਹਦੇ ਬਿਦੌਟ ਬੈਲਟ ਆ ਰਹੇ ਨੇ ਬਿਦੌਟ ਹੈਲਮਟ ਆ ਰਹੇ ਨੇ ਹਾਂਜੀ ਹਾਂਜੀ ਕੀ ਲੱਗਦਾ ਤੁਹਾਨੂੰ ਲੋਕਾਂ ਨੂੰ ਜਿਹੜੇ ਕਾਨੂੰਨਾਂ ਦੇ ਵਿੱਚ ਵੀ ਤਬਦੀਲੀ ਆਈ ਹੈ ਨਹੀਂ ਦੇਖੋ ਵੀਰ ਜੀ ਟ੍ਰੈਫਿਕ ਨਿਯਮਤਾ ਪਹਿਲ ਦੇ ਆਧਾਰ ਤੇ ਆਪਾਂ ਨੂੰ ਫਾਲੋ ਕਰਨਾ ਚਾਹੀਦਾ ਉਹਦੇ ਵਿੱਚ ਆਪਣੀ ਵੀ ਸੇਫਟੀ ਹੈ ਇਹਨਾਂ ਦੀ ਤਾਂ ਚਲੋ ਵੀਰ ਜੀ ਇਹ ਤਾਂ ਕਰ ਹੀ ਰਹੇ ਨੇ ਆਪਣੀ ਵੀ ਸੇਫਟੀ ਹੈ ਉਹਦੇ ਵਿੱਚ ਪਹਿਲ ਦੇ ਆਧਾਰ ਤੇ ਆਪਾਂ ਨੂੰ ਸੇਫਟੀ ਰੂਲ ਫਾਲੋ ਕਰਨਾ ਚਾਹੀਦਾ ਇਹ ਸੜਕ ਤੁਸੀਂ ਸਮਝ ਨਾ ਰੱਖੋ ਹਾਂਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਰਤਨ ਬਾਲਾ ਹੈ ਜੀ ਅੱਜ ਤੁਸੀਂ ਟੂ ਵੀਲਰ ਤੇ ਆ ਰਹੇ ਹੋ ਤੁਹਾਡੇ ਹੱਥ ਨੇ ਮੇਰੇ ਤੋਂ ਕਿ ਜਿਹੜਾ ਹੈਲਮਟ ਨਹੀਂ ਪਾਇਆ ਤੁਹਾਨੂੰ ਬੂਟਾ ਦਿੱਤਾ ਗਿਆ ਚਲਾਣ ਨਹੀਂ ਕਟਿਆ ਕੀ ਕਹਿਣਾ ਚਾਹੁੰਦੇ ਹੋ ਬਹੁਤ ਸ਼ੁਕਰੀਆ ਜੀ ਪਹਿਲਾਂ ਤਾਂ ਬੂਟਾ ਦੇਣ ਲਈ ਤੇ ਦੂਸਰੀ ਗੱਲ ਇਹ ਸਾਡੀ ਬਹੁਤ ਵੱਡੀ ਗਲਤੀ ਹੈ ਵੀ ਅਸੀਂ ਹੈਲਮਟ ਨਹੀਂ ਪਾਇਆ ਇਹਨਾਂ ਨੇ ਹੈਲਮਟ ਪਾਉਣਾ ਬਹੁਤ ਜ਼ਰੂਰੀ ਹੈ ਤੇ ਅੱਗੇ ਤੋਂ ਅਸੀਂ ਧਿਆਨ ਰੱਖਾਂਗੇ ਇਹ ਬੂਟਾ ਤੁਹਾਨੂੰ ਯਾਦ ਦਿਲਾਉਂਦਾ ਰਹੇਗਾ ਨਾ ਆਫ ਕੋਰਸ ਜੀ ਸਾਨੂੰ ਯਾਦ ਕਰਾਉਂਦਾ ਰਹੇਗਾ ਵੀ ਅਸੀਂ ਹੈਲਮਟ ਨਹੀਂ ਪਾਇਆ ਸਾਨੂੰ ਰੋਕਿਆ ਗਿਆ ਤੇ ਬੁੱਟਾ ਸਾਨੂੰ ਦਿੱਤਾ ਗਿਆ ਅਸੀਂ ਬੁੱਟਾ ਲਗਾਵਾਂਗੇ ਤੇ ਬੁੱਟਾ ਲਗਾਉਣਾ ਹਰ ਮਨੁੱਖ ਲਈ ਬਹੁਤ ਜ਼ਰੂਰੀ ਹੈ ਤੇ ਸਾਰਿਆਂ ਨੂੰ ਇਹ ਉਪਰਾਲੇ ਦੇ ਵਿੱਚ ਆਪਾਂ ਨੂੰ ਭਾਗ ਲੈਣਾ ਚਾਹੀਦਾ ਹੈ ਥੈਂਕ ਯੂ ਕੀ ਨਾਮ ਹੈ ਤੁਹਾਡਾ ਸਰਜੀਤ ਸਿੰਘ ਜੀ ਸਰਜੀਤ ਸਿੰਘ ਜੀ ਤੁਹਾਨੂੰ ਟ੍ਰੈਫਿਕ ਪੁਲਿਸ ਵੱਲੋਂ ਬੁੱਟਾ ਦਿੱਤਾ ਗਿਆ ਕੀ ਕਹਿਣਾ ਚਾਹੋਗੇ ਸਭ ਬਹੁਤ ਵਧੀਆ ਉਪਰਾਲਾ ਹੈ ਬੁੱਟਾ ਵੀ ਲਾਵਾਂਗੇ ਹੈਲਮਟ ਵੀ ਯੂਜ਼ ਕਰਾਂਗੇ ਤੇ ਮੈਂ ਕਿ ਵਧੀਆ ਹੀ ਵਾਤਾਵਰਣ ਬਣਾਉਣਾ ਚਾਹੀਦਾ ਹੈ ਜੀ ਹੈਲਮਟ ਵੀ ਜ਼ਰੂਰੀ ਹੈ ਜੋ ਬਹੁਤ ਜ਼ਰੂਰੀ ਹੈ ਜੀ ਹੈਲਮਟ ਇਹ ਤਾਂ ਥੋੜਾ ਪਿਛੇ ਭੋ ਲੈ ਕਿਤੇ ਖੜੇ ਸੀ ਜੀ ਇਹਦਾ ਹੈਲਮਟ ਨਾਲ ਹੀ ਹੁੰਦਾ ਜੀ ਤਕਰੀਬਨ ਕੀ ਕਹਿਣਾ ਚਾਹੁੰਦੇ ਹੋ ਹੋਰਾਂ ਨੂੰ ਵੀ ਹੈ ਜਿਹੜਾ ਟੂ-ਵੀਲਰ ਹੈ ਨਹੀਂ ਦੇਖੋ ਕੋਈ ਵੀ ਟੂ-ਵੀਲਰ ਆ ਮੋਟਰਸਾਈਕਲ ਸਕੂਟਰ ਕੁਝ ਵੀ ਹੈਲਮਟ ਬਹੁਤ ਜ਼ਰੂਰੀ ਹੈ ਆਪਣੀ ਸੇਫਟੀ ਹੈ ਜਾਨ ਬਹੁਤ ਕੀਮਤੀ ਹੈ ਹਾਸ ਤੇ ਅੱਜਕੱਲ ਬਹੁਤ ਹੋ ਰਹੇ ਨੇ ਤੇ ਹੈਲਮਟ ਬਹੁਤ ਜ਼ਰੂਰੀ ਹੈ ਜਾਨ ਬਚਾਉਣ ਵਾਸਤੇ ਪਵੰਦੀ ਅੱਜ ਤੁਸੀਂ ਨਾਕਾ ਲਗਾਇਆ ਹੈ ਤੇ ਇਹਦੇ ਵਿੱਚ ਤੁਸੀਂ ਬੂਟੇ ਵੰਡ ਰਹੇ ਹੋ ਕਿਉਂ ਮਲਕੀਏ ਇਦਾਂ ਦਾ ਉਪਰ ਲਾ ਕੀਤਾ ਗਿਆ ਅਸੀਂ ਪਹਿਲਾਂ ਚਲਾਨ ਕਰਦੇ ਸੀਗੇ ਹੂੰ ਚਲਾਣ ਕਰਦੇ ਸੀਗੇ ਜਿਵੇਂ ਹੈਲਮਟ ਦਾ ਕਰਦਾ 1000 ਰੁਪਏ ਜੁਰਮਾਨਾ ਸੀਟ ਬੈਲਟ ਦਾ 1000 ਰੁਪਏ ਜੁਰਮਾਨਾ ਨੰਬਰ ਪਲੇਟ ਦਾ 2000 ਰੁਪਏ ਭਾਜਣਾ ਪਰ ਜੀ ਸਾਡੇ ਮਨ ਦੇ ਵਿੱਚ ਆਇਆ ਵੀ ਲੋਕਾਂ ਨੂੰ ਚਲਾਣ ਨਾ ਕਰੀਏ ਇਹਦੇ ਨਾਲ ਹੀ ਇੱਕ ਮੈਸੇਜ ਭੇਜੀਏ ਤਾਂ ਕਿ ਲੋਕ ਸੀਟ ਬੈਲਟ ਲਾ ਕੇ ਰੱਖਣ ਹੈਲਮਟ ਲੈ ਕੇ ਰੱਖਣ ਤਿੰਨ ਜਣੇ ਨਾ ਬੈਠਣ ਨੰਬਰ ਪਲੇਟਾਂ ਜਿਹੜੀਆਂ ਸਰਕਾਰੀ ਨੇ ਉਹ ਲਾਉਣ ਇਸ ਲਈ ਅੱਜ ਅਸੀਂ 100 ਦੇ ਕਰੀਬ ਕਬੂਟਾ ਲਿਆ ਸੀਗਾ ਅੱਜ ਜਿਨ੍ਹਾਂ ਨੂੰ ਰੋਕਿਆ ਸੀਟ ਬੈਲਟ ਨਹੀਂ ਲਾਈ ਉਹਨਾਂ ਨੂੰ ਬੂਟਾ ਦਿੱਤਾ ਗਿਆ ਉਹਨਾਂ ਨੂੰ ਬੇਨਤੀ ਕੀਤੀ ਗਈ ਹੈ ਇਹਨ ਬੂਟੇ ਨੂੰ ਖੇਤ ਜਾਂ ਘਰ ਦੇ ਵਿੱਚ ਲਾਓ ਤੇ ਇਹਨੂੰ ਪਾੜੋ ਤੇ ਜਿਹੜੇ ਟ੍ਰੈਫਿਕ ਦੇ ਨਿਯਮ ਨੇ ਇਹਨਾਂ ਨੂੰ ਪਨਾਓ ਜਿਵੇਂ ਗੱਲ ਕੀਤੀ ਜਾਵੇ ਕੁਝ ਦਿਨ ਪਹਿਲਾਂ ਟ੍ਰੈਕ ਦੇ ਨਿਯਮਾਂ ਦੇ ਵਿੱਚ ਤਬਦੀਲੀ ਆ ਉਹ ਕੀ ਨਿਯਮ ਨੇ ਕੀ ਕਹਿਣਾ ਚਾਹੁੰਦੇ ਲੋਕ ਜਿਹੜੇ ਨਿਯਮ ਨੇਗੇ ਵੀ ਜਿਹੜੇ 16 ਸਾਲ ਤੋਂ ਬਾਅਦ ਦੇ ਬੱਚੇ ਨੇਗੇ 18 ਸਾਲ ਤੱਕ ਹੁੰਦੇ ਨੇ ਉਹ ਲਾਈਸੈਂਸ ਬਣਾ ਸਕਦੇ ਨੇਗੇ ਉਹਦੇ ਵਿੱਚ ਉਹ ਵਿਦਾਊਟ ਗੀਅਰ ਵਹੀਕਲ ਚਲਾ ਸਕਦੇ ਨੇ 18 ਸਾਲ ਤੋਂ ਬਾਅਦ ਉਹ ਆਪਣਾ ਸਸਬ ਬਣਾ ਸਕਦੇ ਨੇ ਕਾਰ ਮੋਟਰਸਾਈਕਲ ਸਕੂਟਰ ਦਾ ਤੇ ਸਖਤ ਹਦਾਇਤਾਂ ਲਗੀਆਂ ਅਗਰ ਅੰਡਰ ਏਜ ਉਹ ਵੀ ਬੱਚਾ ਸਕੂਟਰ ਮੋਟਰਸਾਈਕਲ ਚਲਾਉਂਦਾ ਉਹਦਾ ਚਲਾਨ ਹੋਊਗਾ ਤੇ ਉਹਦੇ ਜਿਹੜੇ ਜਿਹਦੇ ਮਾਲਕਾ ਉਹਦਾ ਰਜਿਸਟ੍ਰੇਸ਼ਨ ਹੈ ਜਿਹਦੇ ਨਾਂ ਤੇ ਸੱਕ ਉਹਦੇ ਪਿਤਾ ਦੇ ਨਾਂ ਜਾਂ ਉਹਦੇ ਭਰਾ ਦੇ ਜਾਂ ਉਹਦੇ ਮਦਰ ਦੇ ਜਾਂ ਕਿਸੇ ਗੁਮੰਡੀ ਤੋਂ ਮੰਗ ਕੇ ਲੈ ਗਿਆ ਉਹਦਾ ਚਲਾਨ ਹੁੰਦਾ ਉਹਨੂੰ 25000 ਰੁਪਏ ਜੁਰਮਾਨਾ 3 ਸਾਲ ਦੀ ਸਜ਼ਾ ਕੋਟ ਵੱਲੋਂ ਹੋ ਸਕਦੀ ਹੈ 31 ਜੁਲਾਈ ਤੋਂ ਪਹਿਲਾਂ ਪਹਿਲਾਂ ਟਰੱਕ ਤੁਹਾਡੇ ਵੱਲੋਂ ਜਾਣੀ ਸਕੂਲਾਂ ਕੋਲ ਜਾਂ ਟਰੱਕ ਯੂਨੀਅਨ ਦੇ ਕਿੰთა ਲੋਕਾਂ ਨੂੰ ਕਿੰਦਾ ਵੈਰ ਕੀਤਾ ਜਾ ਰਿਹਾ ਅਸੀਂ ਸਕੂਲਾਂ ਕਾਲਜਾਂ ਦੇ ਵਿੱਚ ਵੀ ਜਾ ਕੇ ਆਏ ਆ ਕਿ ਸਾਰਿਆਂ ਨੂੰ ਸੈਮੀਨਾਰ ਆ ਰਹੇ ਨੇ ਮਾਨਯੋਗ ਸਾਡੇ ਡੀਐਸਪੀ ਡੀ ਗੁਰਦੇਵ ਸਿੰਘ ਢਾਲੀਵਾਲ ਸਬ ਡਿਵੀਜ਼ਨਾਂ ਦੇ ਡੀਐਸਪੀ ਸਾਹਿਬਾਨ ਸਾਡੇ ਸਬ ਡਿਵੀਜ਼ਨ ਦੇ ਇੰਚਾਰਜ ਸਕੂਲਾਂ ਕਾਲਜਾਂ ਵਿੱਚ ਸੈਮੀਨਾਰ ਟਰੱਕ ਯੂਨੀਅਨ ਦੇ ਵਿੱਚ ਸੈਮੀਨਾਰ ਆਮ ਪਬਲਿਕ ਦੇ ਵਿੱਚ ਖੜ ਕੇ ਵੀ ਅਸੀਂ ਸੈਮੀਨਾਰ ਲਾ ਰਹੇ ਹਾਂ ਵੀ ਜਿਹੜੇ ਇਹ ਆਪਣਾ ਕਾਨੂੰਨ ਆਇਆ ਇਹਨੂੰ ਪਨਾਓ ਬੱਚਿਆਂ ਨੂੰ ਸਕੂਟਰ ਮੋਟਰਸਾਈਕਲ 'ਤੇ ਨਾ ਚੱਕਣ ਦਿਓ ਜਦੋਂ ਲਾਇਸੈਂਸ ਬਣ ਗਏ ਫੇਰ ਹੀ ਚਲਾਉਣ